ਕਾਲੇ ਪਾਣੀ ਵਾਲੀ ਜੇਲ੍ਹ, ਜਿਹਦਾ ਨਾਂ ਸੁਣ ਕੇ ਵੀ ਮਾੜੇ ਦਿਲ ਵਾਲੇ ਕੰਬਣ ਲੱਗ ਜਾਂਦੇ ਸੀਗੇ। ਇਹਦਾ ਨਾਂ ਸੀਗਾ Cellular Jail। ਇਹ ਅੰਡੇਮਾਨ ਨਿਕੋਬਾਰ ਦੀ ਰਾਜਧਾਨੀ ਪੋਰਟ ਬਲੇਅਰ ਦੇ ਵਿੱਚ ਸੀਗੀ ਤੇ ਟਾਪੂ ਤੇ ਬਣੀ ਹੋਈ ਸੀਗੀ ਤੇ ਚਾਰੇ ਪਾਸੇ ਸਮੁੰਦਰ ਹੀ ਸਮੁੰਦਰ ਸੀ। kala pani ਜੇਲ੍ਹ ਇਸ ਕਰਕੇ ਕਹਿੰਦੇ ਸੀ ਇਹਨੂੰ ਕਿਉਂਕਿ ਉੱਚੀ ਜਾਤ ਦੇ ਲੋਕ ਪਹਿਲਾਂ ਇਹ ਮੰਨਦੇ ਸੀਗੇ ਕਿ ਜਦੋਂ ਅਸੀਂ ਸਮੁੰਦਰ ਦਾ ਸਫ਼ਰ ਕਰ ਲਿਆ, ਉਦੋਂ ਸਾਡਾ ਧਰਮ ਭ੍ਰਿਸ਼ਟ ਹੋ ਜਾਊਗਾ, ਤੇ ਉਹ ਸਮੁੰਦਰ ਦੇ ਪਾਣੀ ਨੂੰ kala pani ਕਹਿੰਦੇ ਸੀਗੇ ਤੇ ਇਸ ਕਰਕੇ ਇਸ ਜੇਲ੍ਹ ਦਾ ਨਾਂ kala pani ਪੈ ਗਿਆ। ਪਰ ਕਈ ਲੋਕਾਂ ਦਾ ਇਹ ਵੀ ਕਹਿਣਾ ਸੀਗਾ ਕਿ ਇਹਦਾ ਪਾਣੀ ਕਾਲਾ ਸੀਗਾ ਜਾਂ ਸਮੁੰਦਰ ਦਾ ਪਾਣੀ ਖਾਰਾ ਸੀ, ਇਸ ਕਰਕੇ ਇਹਨੂੰ ਕਾਲੇ ਪਾਣੀ ਵਾਲੀ ਜੇਲ੍ਹ ਕਹਿੰਦੇ ਸੀਗੇ। ਇਹ 1896 ਦੇ ਵਿੱਚ ਬਣਨੀ ਸ਼ੁਰੂ ਹੋਈ ਸੀ। ਕੈਦੀ ਇੱਥੇ ਪਹਿਲਾਂ ਵੀ ਸੀਗੇ ਪਰ ਖੁੱਲ੍ਹੇ ਰਹਿੰਦੇ ਸੀਗੇ। ਪਰ ਫਿਰ 1896 ਦੇ ਵਿੱਚ ਬਿਲਡਿੰਗ ਬਣਨੀ ਸ਼ੁਰੂ ਹੋਈ, ਜੰਗਲ ਕੱਟ ਕੇ। ਇੱਥੇ ਬਹੁਤ ਕੈਦੀ ਮਾਰੇ ਗਏ ਸੀਗੇ, ਠੂਹਿਆਂ ਨਾਲ ਸੱਪ ਲੜ ਕੇ ਜਾਂ ਮਲੇਰੀਏ ਦੇ ਨਾਲ ਬਹੁਤ ਮਾਰੇ ਗਏ ਸੀਗੇ। ਇਸ ਜੇਲ੍ਹ ਦੀਆਂ 7 ਸ਼ਾਖਾਵਾਂ ਬਣਾਈਆਂ ਗਈਆਂ ਸੀਗੀਆਂ ਤੇ 996 ਸੈੱਲ ਬਣਾਏ ਗਏ ਸੀ ਹਰ ਕੈਦੀ ਨੂੰ ਅੱਡ ਅੱਡ ਰੱਖਣ ਵਾਸਤੇ। ਤੇ ਇਸ ਜੇਲ੍ਹ ਦੀਆਂ 3 ਮੰਜ਼ਿਲਾਂ ਸੀ। ਹਰ ਸੈੱਲ ਦਾ ਸਾਈਜ਼ ਹੁੰਦਾ ਸੀ 4.5 ਮੀਟਰ ਤੇ 2.7 ਮੀਟਰ ਤੇ 3 ਮੀਟਰ ਉੱਚੀਆਂ ਖਿੜਕੀਆਂ ਲੱਗੀਆਂ ਹੋਈਆਂ ਸੀ। ਕੋਈ ਭੱਜ ਤਾਂ ਸਕਦਾ ਨਹੀਂ ਸੀਗਾ ਕਿਉਂਕਿ ਚਾਰੇ ਪਾਸੇ ਸਮੁੰਦਰ ਹੀ ਸਮੁੰਦਰ ਸੀ। ਇੱਕ ਵਾਰੀ ਇੱਥੇ 200 ਕੈਦੀ ਫਰਾਰ ਹੋ ਗਏ ਸੀਗੇ ਤੇ ਸਾਰੇ ਹੀ ਫੜੇ ਗਏ ਕਿਉਂਕਿ ਭੱਜਦੇ ਕਿੱਥੇ। 87 ਕੈਦੀਆਂ ਨੂੰ ਫਾਹੇ ਲਾਇਆ ਗਿਆ ਤੇ ਬਹੁਤ ਕੈਦੀ ਇੱਥੇ ਖੁਦਕੁਸ਼ੀ ਕਰ ਗਏ ਸੀਗੇ ਤਸੀਹਿਆਂ ਤੋਂ ਡਰਦੇ। ਇੱਥੇ ਇੰਨੇ ਤਸੀਹੇ ਦਿੱਤੇ ਜਾਂਦੇ ਸੀ। ਉਸ ਵੇਲੇ ਇਹ ਜੇਲ੍ਹ 5,17,000 ਦੇ ਵਿੱਚ ਬਣੀ ਸੀ। ਇਸ ਜੇਲ੍ਹ ਦੇ ਵਿਚਾਲੇ ਵੱਡਾ ਟਾਵਰ ਵੀ ਲੱਗਾ ਸੀਗਾ ਤੇ ਘੰਟਾ ਲੱਗਾ ਸੀਗਾ ਨਿਗਾਹ ਰੱਖਣ ਨੂੰ ਤੇ ਵਾਰਨਿੰਗ ਦੇਣ ਨੂੰ। ਇਸ ਜੇਲ੍ਹ ਨੂੰ ਬਣਨ ਦੇ ਵਿੱਚ 10 ਸਾਲ ਲੱਗ ਗਏ ਤੇ 1906 ਦੇ ਵਿੱਚ ਇਹ ਬਣ ਕੇ ਤਿਆਰ ਹੋ ਗਈ ਸੀ। ਹਰ ਕੈਦੀ ਤੋਂ ਕੋਹਲੂ ਵਾਲੇ ਬਲਦ ਵਾਂਗੂ ਕੰਮ ਲਿਆ ਜਾਂਦਾ ਸੀਗਾ। 13.5 ਕਿਲੋ ਨਾਰੀਅਲ ਤੇ ਸਰ੍ਹੋਂ ਦਾ ਤੇਲ ਕਢਵਾਇਆ ਜਾਂਦਾ ਸੀਗਾ ਜਾਂ ਨਾਰੀਅਲ ਦੀ ਰੱਸੀ ਜਾਂ ਲਾਸ ਬਣਵਾਈ ਜਾਂਦੀ ਸੀ। ਜੇ ਕੋਈ ਕੈਦੀ ਇਹ ਕੰਮ ਨਹੀਂ ਪੂਰਾ ਕਰ ਸਕਦਾ ਸੀਗਾ ਤੇ ਉਹਦੇ ਕੋੜੇ ਲਾਏ ਜਾਂਦੇ ਸੀਗੇ, ਬਹੁਤ ਤਸੀਹੇ ਦਿੱਤੇ ਜਾਂਦੇ ਸੀ। ਬੋਰੀ ਕੱਟ ਕੇ ਕੱਪੜਾ ਪਵਾਇਆ ਜਾਂਦਾ ਸੀਗਾ, ਥੱਲੇ ਹੀ ਸੌਣਾ ਪੈਂਦਾ ਸੀਗਾ ਤੇ ਘਾਹ ਦੀ ਸਬਜ਼ੀ ਬਣਾ ਕੇ ਦਿੰਦੇ ਸੀਗੇ ਤੇ ਨੂਣ ਵੀ ਬਹੁਤ ਥੋੜ੍ਹਾ ਜਿਹਾ ਪਾਇਆ ਜਾਂਦਾ ਸੀਗਾ। 2 ਬਰਤਨ ਦਿੱਤੇ ਜਾਂਦੇ ਸੀ ਹਰ ਕੈਦੀ ਨੂੰ, ਇੱਕ ਫਲੱਸ਼ ਵਾਸਤੇ ਤੇ ਇੱਕ ਖਾਣ ਪੀਣ ਵਾਸਤੇ। ਤੇ ਕਈ ਵਾਰੀ ਕੈਦੀਆਂ ਨੂੰ ਮਹੀਨਿਆਂ ਤੱਕ ਬੰਦ ਰੱਖਿਆ ਜਾਂਦਾ ਸੀਗਾ, ਸੂਰਜ ਨਹੀਂ ਵਿਖਾਇਆ ਜਾਂਦਾ ਸੀਗਾ, ਜਿਸ ਨਾਲ ਬਹੁਤ ਕੈਦੀ ਪਾਗਲ ਹੋ ਜਾਂਦੇ ਸੀਗੇ। ਇੱਥੇ ਪਾਣੀ ਬਹੁਤ ਮਾੜਾ ਸੀ, ਜਿਸ ਨਾਲ ਬਿਮਾਰੀਆਂ ਲੱਗ ਜਾਂਦੀਆਂ ਸੀ ਤੇ ਪਾਣੀ ਵੀ ਬਹੁਤ ਥੋੜ੍ਹਾ ਜਿਹਾ ਦਿੱਤਾ ਜਾਂਦਾ ਸੀਗਾ। ਤੇ ਹੋਰ ਦੇਸ਼ਾਂ ਤੋਂ ਕੈਦੀ ਵੀ ਲਿਆਂਦੇ ਜਾਂਦੇ ਸੀ ਜਾਂ ਆਜ਼ਾਦੀ ਘੁਲਾਟੀਏ ਤੇ ਜਾਂ ਵੱਡੇ ਕ੍ਰਿਮੀਨਲ ਬੰਦ ਸੀ ਇਸ ਜੇਲ੍ਹ ਦੇ ਵਿੱਚ, ਵੱਡੇ ਵੱਡੇ ਡਾਕੂ। ਜ਼ਮੀਨ 'ਤੇ ਹੀ ਸੌਣਾ ਪੈਂਦਾ ਸੀ ਹਰ ਕੈਦੀ ਨੂੰ ਤੇ ਕੋਈ ਵੀ ਮੰਗੀ ਹੋਈ ਚੀਜ਼, ਮੰਗੀ ਹੋਈ ਮੰਗ ਨਹੀਂ ਮੰਨੀ ਜਾਂਦੀ ਸੀਗੀ। ਤੇ ਦੂਜੇ ਵਿਸ਼ਵ ਯੁੱਧ ਦੌਰਾਨ ਇੱਥੇ ਜਾਪਾਨੀਆਂ ਨੇ ਕਬਜ਼ਾ ਕਰ ਲਿਆ ਸੀਗਾ ਤੇ ਉਹਨਾਂ ਅੰਗਰੇਜ਼ ਅਫਸਰਾਂ ਨੂੰ ਇੱਥੇ ਕੈਦੀ ਬਣਾ ਕੇ ਰੱਖਿਆ ਤੇ ਉਹਨਾਂ ਨੂੰ ਜਾਪਾਨੀ ਤਸੀਹੇ ਦਿੰਦੇ ਰਹੇ, ਬਹੁਤ ਕੁੱਟਮਾਰ ਕਰਦੇ ਰਹੇ ਤੇ 2 ਸ਼ਾਖਾਵਾਂ ਢਾਹ ਦਿੱਤੀਆਂ ਸੀ ਇਸ ਜੇਲ੍ਹ ਦੀਆਂ। ਤੇ 1945 ਦੇ ਵਿੱਚ ਜੰਗ ਜਿੱਤਣ ਤੋਂ ਬਾਅਦ ਅੰਗਰੇਜ਼ਾਂ ਦਾ ਫਿਰ ਕਬਜ਼ਾ ਹੋ ਗਿਆ ਇੱਥੇ। ਇੱਥੇ ਸਭ ਤੋਂ ਵੱਧ ਬੰਗਾਲੀ ਤੇ ਪੰਜਾਬੀ ਬੰਦ ਸੀਗੇ। ਮਾਸਟਰ ਛਤਰ ਸਿੰਘ, ਬਾਬਾ ਸੋਹਣ ਸਿੰਘ ਭਕਨਾ, ਅਮਰ ਸਿੰਘ ਇੰਜੀਨੀਅਰ, ਬੱਬਰ ਗਿਆਨ ਸਿੰਘ, ਲਹਿਣਾ ਸਿੰਘ ਮਿਸਤਰੀ, ਦੀਵਾਨ ਸਿੰਘ ਕਾਲੇ ਪਾਣੀ ਦੇ ਇਹ ਬੰਦੇ ਬੰਦ ਸੀ ਤੇ ਹੋਰ ਵੀ ਬਹੁਤ ਬੰਦ ਸੀ। 41 ਗਦਰੀ ਬਾਬੇ ਬੰਦ ਸੀ ਤੇ 55 ਸਿਪਾਹੀ ਜਿਹੜੇ ਬਾਗੀ ਹੋ ਗਏ ਸੀਗੇ। ਜਿਨ੍ਹਾਂ ਚੀਜ਼ਾਂ ਦੇ ਨਾਲ ਤਸੀਹੇ ਦਿੱਤੇ ਜਾਂਦੇ ਸੀ ਉਹ ਅੱਜ ਵੀ ਇੱਥੇ ਮੌਜੂਦ ਆ ਤੇ ਹੁਣ ਮਿਊਜ਼ੀਅਮ ਬਣਾ ਦਿੱਤਾ ਗਿਆ, ਤੁਸੀਂ ਵੇਖ ਵੀ ਸਕਦੇ ਆ ਜਾ ਕੇ। ਇਹ ਮੇਨ ਮੇਨ ਗੱਲਾਂ ਸੀ ਇਸ ਜੇਲ੍ਹ ਦੀਆਂ। ਸਤਿ ਸ੍ਰੀ ਅਕਾਲ।